ਧੰਨ ਧੰਨ ਸਵਾਮੀ ਜੋਰਾ ਸਿੰਘ ਜੀ ਮਹਾਰਾਜ ਸ਼ਾਂਤੀ ਦੇ ਸੋਮੇ ਇੰਗਲੈਂਡ ਦੀ ਧਰਤੀ ਤੇ ਪਹੁੰਚਣ ਤੇ ਸਵਾਮੀ ਜੀ ਦਾ ਬਹੁਤ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਸਤਿਕਾਰ ਕੀਤਾ, ਜੀਓ ਆਇਆਂ ਆਖਿਆ ਗੁਰਸੰਗਤਾਂ ਨੇ। ਉਸ ਸਮੇਂ ਸਲਨਪ੍ਰੀਤ ਜੀ ਦਾ ਜੱਥਾ ਬਹੁਤ ਹੀ ਵਧੀਆ ਕਵਿਤਾ ਗਾਈ ਹੈ। ਨਾਲ ਵੀਰ ਸਾਡੇ ਜਗਤਾਰ ਸਿੰਘ ਰਾਮਾ ਜੀ ਤੇ ਪ੍ਰੇਮ ਸਿੰਘ ਰੌਕੇ ਕਲਾਂ, ਉਹਨਾਂ ਨੇ ਪ੍ਰੀਤ ਸਲਨ ਜੀ ਦੇ ਨਾਲ ਇਹ ਕਵਿਤਾ ਗਾਈ। ਆਓ ਆਪਾਂ ਸਵਾਮੀ ਯੋਰਾ ਸਿੰਘ ਜੀ ਮਹਾਰਾਜ ਜੀਆਂ ਦੇ ਦਰਸ਼ਨ ਕਰੀਏ ਔਰ ਕਵਿਤਾ ਨੂੰ ਆਪਾਂ ਜ਼ਰੂਰ ਸੁਣੀਏ, ਸਰਵਣ ਕਰੀਏ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਸਵਾਮੀ ਯੋਰਾ ਸਿੰਘ ਜੀ ਮਹਾਰਾਜ ਜੀਆਂ ਦੇ ਜੋ ਦਰਸ਼ਨ ਨੇ ਉਹ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਕਰਨ। ਧੰਨਵਾਦ, ਵਾਹਿਗੁਰੂ ਭਲਾ ਕਰੇ।
ਹੋ ਸੰਤ ਨਾਮ ਹੈ ਸ਼ਾਂਤੀ ਦਾ, ਜੇ ਸ਼ਾਂਤੀ ਨਾ ਵਰਤਾਉਂਦੇ। ਜਲ ਮਰਦਾ ਸੰਸਾਰ ਜਗਤ ਮੇ, ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ, ਜੇਕਰ ਸੰਤ ਨ ਆਉਂਦੇ।
ਓਏ ਕਨਕ ਪਾਪਣ ਪਾਪ ਕਮਾਉਂਦੀ, ਨਰਕਾਂ ਦੀ ਅਧਿਕਾਰੀ। ਹੱਥੀਂ ਦੇ ਸੰਤਾਂ ਨੇ ਤੋਤਾ, ਜਗਤ ਜਾਣਦਾ ਸਾਰੀ। ਹੱਥੀਂ ਦੇ ਸੰਤਾਂ ਨੇ ਤੋਤਾ, ਜਗਤ ਜਾਣਦਾ ਤਾਰੀ।
ਓ ਅਜਮਲ ਦੇ ਪੁੱਤਰ ਦਾ ਨਾਮ ਨਾਰਾਇਣ ਸੰਤ ਰਖਾਉਂਦੇ। ਜਲ ਮਰਦਾ ਸੰਸਾਰ ਜਗਤ ਮੇ, ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ, ਜੇਕਰ ਸੰਤ ਨ ਆਉਂਦੇ।
ਓਏ ਤਰੇ ਤਰਾਵੇ ਕੁਲਾਂ ਤਾਈਂ ਜੋ ਜਨ ਹੈ ਸ਼ਰਨੀ ਆਉਂਦਾ। ਤੁਲਸੀ ਕਹਿੰਦੇ ਸੰਗ ਸੰਤਾਂ ਦਾ ਕਰਮ ਨਾਲ ਥਿਆਉਂਦਾ। ਤੁਲਸੀ ਕਹਿੰਦੇ ਸੰਗ ਸੰਤਾਂ ਦਾ ਭਾਗਾਂ ਨਾਲ ਥਿਆਉਂਦਾ।
ਹੋ ਰਾਮ ਸੰਤ ਮੇ ਭੇਦ ਨਾ ਕੋਈ, ਭਗਤ ਕਬੀਰ ਬਤਾਉਂਦੇ। ਜਲ ਮਰਦਾ ਸੰਸਾਰ ਜਗਤ ਮੇ, ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ, ਜੇਕਰ ਸੰਤ ਨ ਆਉਂਦੇ।
ਓਏ ਪੰਜ ਤੱਤਾਂ ਦੀਆਂ ਲਹਿਰਾਂ ਜਿੱਕਣ ਹੋਵੇ ਹੜ੍ਹ ਦਾ ਪਾਣੀ, ਇਹਦੇ ਵਿੱਚ ਹੜਿਆਂ ਦੀ ਸਮਝੋ ਹੁੰਦੀ ਖਤਮ ਕਹਾਣੀ।
ਇਹਦੇ ਹੜ ਵਿੱਚ ਹੜਿਆਂ ਦੀ ਤਾਂ ਹੁੰਦੀ ਖਤਮ ਕਹਾਣੀ।
ਓ ਰਾਮ ਨਾਮ ਦਾ ਹੋੜਾ ਲਾ ਕੇ ਭਵਜਲ ਪਾਰ ਕਰਾਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓਏ ਗੰਗਾ ਵਿੱਚ ਨਹਾ ਕੇ ਦੁਨੀਆ ਕੀਤੇ ਪਾਪ ਕਲਹਾਉਂਦੀ। ਹੋ ਗੰਗਾ ਮਾਤਾ ਵੀ ਸੰਤਾਂ ਦੇ ਹੈ ਚਰਨ ਪਰਸਣੇ ਚਾਹੁੰਦੀ। ਗੰਗਾ ਮਾਤਾ ਵੀ ਸੰਤਾਂ ਦੇ ਚਰਨ ਪਰਸਣੇ ਚਾਹੁੰਦੀ।
ਓਏ ਤੀਰਥ ਬਣਦੇ ਸੰਤ ਪਿਆਰੇ ਜਿਸ ਥਾਂ ਚਰਨ ਟਿਕਾਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓਏ ਸੰਤ ਕਾ ਦੋਖੀ ਜਨਮ ਮਰਨ ਮੇ ਬਾਰ ਬਾਰ ਹੈ ਆਉਂਦਾ। ਫਿਰ ਵੀ ਦੇਖੋ ਇਸ ਦੋਖੀ ਨੂੰ ਨਰਕੋਂ ਹੀ ਸੰਤ ਬਚਾਉਂਦਾ। ਫਿਰ ਵੀ ਦੇਖੋ ਇਸ ਦੋਖੀ ਨੂੰ ਨਰਕੋਂ ਸੰਤ ਬਚਾਉਂਦਾ।
ਓ ਸਾਧੂ ਆਪਣਾ ਸੰਗ ਕਰਾ ਕੇ ਨਿੰਦਕ ਤਾਈਂ ਤਰਾਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓਏ ਮੁਕਤੀ ਦੇ ਕਰ ਦੂਰ ਸੁਣੀ ਦੇ ਪਰਬਤ ਨੀਰ ਚੜਾਉਣਾ, ਕੁਝ ਬੰਦ ਸਮੁੰਦਰ ਕਰਨਾ, ਸੂਰਜ ਖੀਸੇ ਪਾਉਣਾ। ਕੁਝ ਬੰਦ ਸਮੁੰਦਰ ਕਰਨਾ, ਸੂਰਜ ਖੀਸੇ ਪਾਉਣਾ।
ਓ ਮੁਕਤ ਭੁਗਤ ਦੇ ਗੇਟ ਖੁੱਲਣ ਜਦ ਸੰਤ ਥਾਪੜਾ ਲਾਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਓਏ ਸੰਤਾਂ ਦੇ ਬਾਣੇ ਵਿੱਚ ਰੱਬ ਹੀ ਮਹਤ ਲੋਕ ਤੇ ਆਵੇ। ਪ੍ਰੀਤ ਸੰਦਲ ਮਕਸੂਦੜੇ ਵਾਲਾ ਤਾਂ ਹੀ ਮਹਿਮਾ ਗਾਵੇ। ਪ੍ਰੀਤ ਸੰਦਲ ਮਕਸੂਦੜੇ ਵਾਲਾ ਤਾਂ ਹੀ ਮਹਿਮਾ ਗਾਵੇ।
ਓ ਖੁਸ਼ ਹੋ ਜਾਵਣ ਬੀਚ ਅਗਨ ਦੇ ਸਾਧੂ ਬਾਗ ਲਗਾਉਂਦੇ।
ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨਾ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨਾ ਆਉਂਦੇ।
ਜੇਕਰ ਸੰਤ ਨਾ ਆਉਂਦੇ, ਇਹ ਗੱਲ ਨਹੀਂ ਵੀ ਆਹ ਜਿਹੜੀ ਦੁਨਿਆਵੀ ਅਗਨੀ ਆ ਇਹਨੇ ਦੁਨੀਆ ਨੂੰ ਸਾੜ ਦੇਣਾ ਸੀ, ਦੁਨੀਆ ਨੇ ਸ਼ੰਕਰ ਵਰਨ ਹੋ ਜਾਣਾ ਸੀ, ਧਰਮ ਦਾ ਨਾਮ ਹੀ ਨਹੀਂ ਸੀ ਰਹਿਣਾ।